ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ, ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
चलिए शुरू करते हैं।
ਵੀਰ, ਤੂੰ ਪਹਿਲਾਂ ਨਾ ਪੰਜੀਰੀ ਰਲਾ ਕੇ ਖਾ, ਸਿਆਲ ਆ ਗਿਆ, ਨਾਲ ਤੇਰੀ ਬਾਡੀ ਬੂਡੀ ਬਣੂਗੀ। ਜਾ ਕੇ ਤੇ ਕੱਪੜੇ ਪਾ ਲਾ, ਤੈਨੂੰ ਦੇਖ ਕੇ ਤਾਂ ਮੈਨੂੰ ਆਪਣੀ ਦਾਦੀ ਚੇਤੇ ਆਉਂਦੀ ਆ। ਕਰਦਾ ਕੀ ਏ?
ਰੰਨਾਂ ਤੇ ਕਾਹਦੀਆਂ ਨੇ ਰੋਬਦਾਰੀਆਂ, ਮੇਰੇ ਵੀਰ ਆਏ ਜੇਲ੍ਹਾਂ ਕੱਟ ਕੇ।
ਪਹਿਲਾਂ ਤੂੰ ਇਹ ਦੱਸ ਕਿ ਤੇਰਾ ਡੋਲਾ ਕਿੱਥੇ ਆ? ਡੋਲਾ ਤਾਂ ਸਾਨੂੰ ਤੇਰਾ ਲੱਭਦਾ ਨਹੀਂ ਆ।
ਜਵਾਨੀ ਓ ਜੱਟ ਪੰਜਾਬੀ ਫੇਸ ਰਾਨੀ, ਜ਼ਾਲਮ ਹਾਸਾ ਨੀ ਲੈ ਤੂਫਾਨੀ।
ਤੈਨੂੰ ਦੇਖ ਕੇ ਤਾਂ ਕੁਛ ਵੀ ਨਹੀਂ ਬਚਿਆ ਬੋਲਣ ਵਾਸਤੇ, ਜਿਵੇਂ ਦੀਆਂ ਤੂੰ ਹਰਕਤਾਂ ਕਰਦਾ ਏਂ। ਇੰਨੇ ਦਾਣੇ ਨਹੀਂ, ਇਹਨੇ ਤੇ ਕਣਕ ਵਾਲੇ ਡਰਮ ਦਾ ਢੱਕਣ ਖੁੱਲ੍ਹਾ ਛੱਡਿਆ ਸੀ ਚਿੜੀਆਂ ਵਾਸਤੇ। ਪਹਿਲਾਂ ਤਾਂ ਆਪਾਂ ਹੜ੍ਹਾਂ ਤੋਂ ਬਚ ਗਏ ਸੀ, ਪਰ ਲੱਗਦਾ ਹੁਣ ਆਪਾਂ ਇਹਨਾਂ ਤੋਂ ਨਹੀਂ ਬਚਣਾ, ਜਿਵੇਂ ਦੀਆਂ ਇਹ ਹਰਕਤਾਂ ਕਰਦੇ ਆ। ਤੈਨੂੰ ਲੱਖ ਲੱਖ ਮੁਬਾਰਕਾਂ ਤੇ ਸਾਨੂੰ ਲੱਖ ਲੱਖ ਲਾਹਨਤਾਂ।
ਸਾਂਭ ਕੇ ਰੱਖ ਲੈ ਮੈਨੂੰ ਜੱਟਾ, ਮੈਂ ਤੇਰੀ ਮਸਤਾਨੀ, ਤੇਰੇ ਨਾਲ ਵੇਖਣੀ ਆ।
ਕਿਸੇ ਵੀਰ ਨੇ ਜ਼ਹਿਰ ਖਾਣੀ ਹੋਵੇ ਤੇ ਮੇਰੇ ਨਾਲ ਆ ਕੇ ਖਾ ਸਕਦਾ। ਇਹੋ ਜਿਹੀਆਂ ਆਈਟਮਾਂ ਦੇਖਣ ਤੋਂ ਬਾਅਦ ਤਾਂ ਬਸ ਜੀਣਾ ਖਤਮ।
ਈਦਾਂ ਤੇ ਦੀਵਾਲੀਆਂ, ਲੋਕਾਂ ਦੇ ਚੱਲਦੇ ਡੀਜੇ, ਸਾਡੇ 47।
ਵੀਰ, ਸਾਰਿਆਂ ਨੂੰ ਪਤਾ ਕਿ ਦੀਵਾਲੀ ਆ, ਪਰ ਆਪਣੇ ਘਰੇ ਦੀਵੇ ਬਾਲ, ਸਾਡੀ ਹਿੱਕ ਤੇ ਦੀਵੇ ਕਿਉਂ ਬਾਲੀ ਜਾਨਾ?
ਸ਼ਦਾਈ ਮੈਨੂੰ ਕਹਿੰਦਾ, ਇਹ ਨੇਲ ਕਦੋਂ ਕਟਾਉਣੇ ਆ? ਮੈਂ ਕਿਹਾ, ਹਜੇ ਤੇ ਛੋਟੇ ਆ, ਥੋੜੇ ਹੋਰ ਵਧਾਉਣੇ ਆ।
ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਪਰ ਤੇਰਾ ਕੀ ਕਰੀਏ, ਕੋਈ ਤਾਂ ਦੱਸੋ।
ਫੇਰ ਤੇਰੇ ਮੂੰਹ ਤੇ ਚਲਾਉਣੇ ਆ, ਤਿਆਰ ਰਹੀਂ।
ਅੰਕਲ, ਠੁਮਕੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ।
ਤੈਨੂੰ ਕਿੰਨੀ ਵਾਰ ਕਿਹਾ ਮੈਂ, ਪਹਿਲੀ ਰਿੰਗ ਤੇ ਫੋਨ ਮੇਰਾ ਚੱਕ ਲਿਆ ਕਰ। ਤੈਨੂੰ ਕੋਈ ਸਮਝ ਨਹੀਂ ਲੱਗਦੀ ਪਿਆਰ ਨਾਲ? ਲੈ ਤੈਨੂੰ ਲੱਗਦਾ ਦੂਜੀ ਭਾਸ਼ਾ 'ਚ ਸਮਝਾਉਣਾ ਪੈਣਾ।
ਮੈਨੂੰ ਨਹੀਂ ਲੱਗਦੀ ਸਮਝ ਤੇਰੀ, ਤੂੰ ਜੋ ਕਰਨਾ ਕਰ ਲਾ, ਮੈਂ ਨਹੀਂ ਚੱਕਦਾ ਫੋਨ ਤੇਰਾ। ਬਾਈ, ਚੱਕ ਲਿਆ ਕਰ ਪਹਿਲੀ ਰਿੰਗ ਤੇ ਫੋਨ। ਆਪ ਤਾਂ ਤੋਤਲੀ ਹੈਗੀ ਆ, ਇਹਨੇ ਹੋਰ ਵੀ ਕਿਸੇ ਨੂੰ ਤੋਤਲੀ ਕਰ ਦੇਣਾ ਏ। ਨਾ ਨਾ, ਏਦਾਂ ਬੋਲ ਕਿ ਸੂਟ ਪਾਵਾਂ ਤਾਂ ਤੰਦੂਰ ਬਣ ਜਾਵਾਂ। ਆਹ ਪਤਾ ਨਹੀਂ ਕਿਹਦੀ ਮੱਝ ਖੁੱਲ ਗਈ, ਬੰਨ੍ਹ ਲਓ ਇਹਨੂੰ, ਸੰਗਲ ਲੱਭੋ ਇਹਦਾ।
ਸੋਹਣੀਏ ਬਲੈਕਮੇਲ ਯਾਰ ਨੀ, ਗੱਲ ਕਰਦਾ ਨਾ ਕਦੇ।
ਉਧਰ ਆਂਟੀ ਪਿੰਡ ਵਿੱਚ ਲੱਡੂ ਵੰਡ ਆਈ ਆ ਕਿ ਅੰਕਲ ਨੇ ਟੀਵੀ ਤੇ ਆਉਣਾ ਏ, ਤੇ ਪਰ ਅੰਕਲ ਨੇ ਤਾਂ ਇੱਥੇ ਆਣ ਕੇ ਕੱਢਤਾ ਜਲੂਸ।
ਹੱਦੋਂ ਬਾਹਰ ਨੀ।
ਵੀਰ, ਇੰਨਾ ਵਧੀਆ ਸਰੀਰ ਦਿੱਤਾ ਰੱਬ ਨੇ, ਜਾ ਜਾ ਕੇ ਚੋਰੀਆਂ ਚੂਰੀਆਂ ਕਰ, ਕਿਹੜੇ ਕੰਮੀਂ ਪਿਆ ਇੱਥੇ?
कर रहे हो? हैं? आपको किसकी करनी है?
बहुत कुछ करना है।
आपको तो आपने किसकी करनी है?
कर लो।
ਕਦੇ ਕਦੇ ਤਾਂ ਜੀ ਕਰਦਾ ਕਿ ਦੁਬਾਰਾ ਅੰਗਰੇਜ਼ਾਂ ਦੇ ਗੁਲਾਮ ਹੋ ਜਾਈਏ, ਜਿਵੇਂ ਦੇ ਇਹ ਲੱਛਣ ਕਰਦੇ ਆ।
ਇਹ ਤਾਂ ਕਾਰ
ਬਸ।
ਤੂੰ ਨਾ ਬੋਲ ਯਾਰ, ਮਾਰੀ ਧੱਕਾ ਕਰੀ ਜਾਂਦੇ ਆ।
आप बहुत अच्छी लग रही
ਇਹ ਤਾਂ ਮੈਂ ਖੋ
ਹਜੇ ਵੀ ਦੰਦ ਕੱਢਦਾ ਹਰਾਮ ਜਾਪਦਾ। ਪਿੱਛੇ ਖੜੀ ਬੇਬੇ ਨੂੰ ਬੇਨਤੀ ਆ ਕਿ ਅੱਗੇ ਹੋ ਕੇ ਤੇ ਥੱਪੜ ਮਾਰ, ਸ਼ਾਇਦ ਇਹਦੀ ਸੁਰਤ ਟਿਕਾਣੇ ਆ ਜੇ।
ਮੈਨੂੰ ਐ ਸ਼ੱਕ ਹੁੰਦਾ ਵੀ ਤੇਰਾ ਸੂਟ ਟੇਢਾ ਸਿਵਿਆ ਹੋਇਆ ਸੂਟ ਟੇਢਾ ਨਹੀਂ ਹੈਗਾ, ਟੇਢਾ ਕਰਤਾ ਵਾ ਥੋੜਾ ਹੈਨਾ, ਨਹੀਂ ਮੈਨੂੰ ਸ਼ੱਕ ਜਾਂਦਾ ਸੂਟ ਤੇਰਾ ਟੇਢਾ ਸਿਉਂਤਾ। ਕਿਹਨੇ ਸਿਵਿਆ, ਕਿਹਨੇ ਸਮਾਇਆ? ਇੱਕ ਹੀ ਬੰਦਾ ਹੀ ਬਸ ਮੋਲੀ ਕੀ ਆਇਆ ਤੂੰ ਖੱਤੀਆਂ ਵਾਲੀ ਤੋਂ? ਹਾਂ, ਟੇਢਾ ਕਰਤਾ। ਐ ਤਾਂ ਲੰਬੂ ਦੀ ਵੀ ਸੁਣ ਦਿੰਦੀ ਹੈ ਤਾਂ ਸੋਹਣਾ ਥਾ ਨਾ। ਹੋਰ ਅੱਜ
ਕਿਵੇਂ ਕਹਿੰਦਾ ਨੂਰ ਦਾ ਪਾਪਾ, ਇਹ ਨੂਰ ਦੀ ਮੰਮੀ ਨੂੰ ਕਹਿੰਦਾ ਕਿ ਸੂਟ ਟੇਢਾ ਸੀ ਦਿੱਤਾ ਹੈ, ਕਿ ਦੱਸੋ ਭਲਾ ਸੂਟ ਟੇਢਾ ਸੀਤਾ। ਉਹ ਪਤਾ ਨਹੀਂ ਕਿਸੇ ਦਾ ਧਿਆਨ ਪਿਆ ਵੀ ਹੋਣਾ ਕਿ ਨਹੀਂ ਵੀ ਧਿਆਨ ਪਿਆ ਹੋਣਾ ਕਿ ਨੂਰ ਦੀ ਮੰਮੀ ਦਾ ਸੂਟ ਟੇਢਾ ਹੈ ਕਿ ਸਿੱਧਾ ਹੈ, ਪਰ ਇਹਨੇ ਧਿਆਨ ਜ਼ਰੂਰ ਆਪਣੇ ਆਲ ਖਿੱਚ ਦਿੱਤਾ ਹੈ। ਤੇ ਬੇਅਕਲਿਆ, ਤੇਰਾ ਦਿਮਾਗ ਦਮੂਗ ਕੰਮ ਨਹੀਂ ਕਰਦਾ? ਸਾਰੀ ਦੁਨੀਆ ਨੂੰ ਦਿਖਾਉਣ ਲੱਗਾ ਏ ਕਿ ਨੂਰ ਦੀ ਮੰਮੀ ਨੂੰ ਦੇਖ ਲਓ। ਜੇ ਤੁਹਾਡਾ ਸੂਟ ਦੇ ਵਿੱਚ ਕੋਈ ਹੈਗੀ ਆ ਗਲਤੀ ਤੇ ਅਗਲੇ ਦੇ ਘਰੇ ਚੱਲ ਜਾਓ, ਨੈਟ ਦੇ ਉੱਤੇ ਭੌਂਕੀ ਜਾਂਦੇ ਆ ਕਿ ਸਾਡਾ ਸੂਟ ਟੇਢਾ ਸੀਤਾ। ਕਿੱਡਾ ਬੇਸ਼ਰਮ ਆਪਣੀ ਜਨਾਨੀ ਨੂੰ ਦਿਖਾਈ ਜਾਂਦਾ। ਤਾਈਓ ਤਾਂ ਕਹਿੰਦੇ ਆ ਜਨਾਨੀ ਦਿਖਾਊ ਮਹਿਕਮਾ।
ਲਓ ਵੀ ਨੂਰ ਦੀ ਮੰਮੀ ਨੇ 2 ਘੰਟੇ ਲਾਤੇ ਤਿਆਰ ਹੋਣ ਤੇ, ਫੇਰ ਵੀ ਟੇਢੀ ਤਿਆਰ ਹੋਈ ਹੈ। ਟੇਢੀ ਜੀ ਹੈ। ਹਾਂ, ਫੇਰ ਵੀ ਟੇਢੀ ਤਿਆਰ ਹੋਈ ਹੈ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਸੀਂ ਟੇਢੇ ਹੋ ਜਾਂ ਤੁਹਾਡਾ ਫੋਨ ਟੇਢਾ ਜਾਂ ਤੁਹਾਡਾ ਦਿਮਾਗ ਟੇਢਾ ਹੈ। ਹੁਣ ਕਹੀ ਜਾਂਦਾ ਹੈ ਕਿ ਨੂਰ ਦੀ ਮੰਮੀ ਟੇਢੀ ਆ, ਹੁਣ ਪਤਾ ਲੱਗਾ ਨਾ। ਐਵੇਂ ਸੂਟਾਂ ਦੇ ਵਿੱਚ ਗਲਤੀਆਂ ਕੱਢੀ ਜਾਂਦੇ ਸੀ ਬੇਸ਼ਰਮ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।